ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਮਿਡੀ ਸੂਟ। ਆਓ ਦੇਖੀਏ ਜੀ, ਪਹਿਲਾ ਸੂਟ ਇਸ ਤਰ੍ਹਾਂ ਰਹੇਗਾ ਜੀ, ਗਲੇ ਤੇ ਬਟਨ। ਇਹ ਹੈ ਜੀ ਇਹਦਾ ਪ੍ਰਿੰਟ, ਇਹ ਹੈ ਬਾਹਾਂ ਦਾ ਡਿਜ਼ਾਈਨ। ਇਸ ਤਰ੍ਹਾਂ ਦਾ ਰਹੇਗਾ ਜੀ ਮਿਡੀ ਸੂਟ। ਇਹ ਰਹੇਗਾ ਜੀ ਇਹਦਾ ਬੈਕ, ਬੈਕ ਦੇ ਉੱਪਰ ਬੱਦਰਾਂ ਲੱਗੀਆਂ ਹੋਈਆਂ ਆ, ਜਿਹਨੂੰ ਸਾਈਜ਼ ਦੇ ਅਕੋਰਡਿੰਗ ਤੁਸੀਂ ਘਟਾ ਵਧਾ ਸਕਦੇ ਆ। ਇਸ ਤਰ੍ਹਾਂ ਦਾ ਰਹੇਗਾ ਜੀ। ਦੇਖੋ ਪ੍ਰਿੰਟ ਕਿੰਨਾ ਪਿਆਰਾ। ਇਸ ਤਰ੍ਹਾਂ ਦੀ ਰਹੇਗੀ ਲੁੱਕ। ਬਹੁਤ ਹੀ ਸੌਫਟ ਕੱਪੜਾ। ਇਹ ਰਹੇਗਾ ਨਾਲ ਪਲਾਜ਼ੋ। ਸੇਮ ਡਿਜ਼ਾਈਨ ਵਿੱਚ, ਸੇਮ ਕੱਪੜੇ ਦੇ ਵਿੱਚ ਪਲਾਜ਼ੋ ਰਹੇਗਾ। ਪਲਾਜ਼ੋ ਵੀ ਜੀ ਤੁਹਾਨੂੰ ਮਿਲੇਗਾ ਮਿਆਨੀ ਵਾਲਾ, ਪ੍ਰੋਪਰ ਇਲਾਸਟਿਕ ਵੀ ਪਾਈ ਹੋਈ ਆ। ਇਹ ਰਹੇਗਾ ਜੀ ਅਗਲਾ ਡਿਜ਼ਾਈਨ। ਇਹਦਾ ਜੀ ਡਿਜ਼ਾਈਨ ਸੇਮ ਰਹੇਗਾ, ਪਰ ਜਿਹੜਾ ਕਲਰ ਹੈ ਉਹ ਡਿਫਰੈਂਟ ਹੋਏਗਾ ਪਹਿਲੇ ਨਾਲੋਂ। ਇਸ ਤਰ੍ਹਾਂ ਦਾ ਰਹੇਗਾ। ਫਰੰਟ ਬਟਨ ਲੱਗੇ ਹੋਏ ਆ, ਗਲਾ ਗੋਲ ਹੈ, ਬਾਹਾਂ ਵੀ ਅੱਗੇ ਫਰਿੱਲ ਵਾਲੀਆਂ ਨੇ। ਇਹ ਰਹੇਗਾ ਪਲਾਜ਼ੋ ਸੇਮ ਕੱਪੜੇ ਦੇ ਵਿੱਚ। ਇਹ ਰਹੇਗਾ ਅਗਲਾ ਡਿਜ਼ਾਈਨ। ਇਹ ਜੀ ਤੁਹਾਨੂੰ ਮਿਲਣਗੇ ਸਾਡੀ ਸ਼ਾਪ ਤੋਂ ਸਿਰਫ 200 ਦਾ ਮਿਡੀ ਸੂਟ। ਇਹ ਰਹੇਗਾ ਅਗਲਾ ਡਿਜ਼ਾਈਨ। ਗਲਾ ਗੋਲ, ਗਲੇ ਉੱਤੇ ਬਟਨ ਲੱਗੇ ਹੋਏ ਆ। ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਇਸ ਤਰ੍ਹਾਂ ਦਾ ਰਹੇਗਾ ਡਿਜ਼ਾਈਨ। ਦੇਖੋ ਦੋਨੋਂ ਹੀ ਬਹੁਤ ਪਿਆਰੇ ਨੇ। ਪ੍ਰਿੰਟ ਵੀ ਬਹੁਤ ਪਿਆਰਾ, ਕੱਪੜਾ ਵੀ ਬਹੁਤ ਸੌਫਟ ਹੈ।
ਇਹ ਰਹੇਗਾ ਜੀ ਨਾਲ ਪਲਾਜ਼ੋ, ਸੇਮ ਡਿਜ਼ਾਈਨ, ਸੇਮ ਕੱਪੜਾ, ਮਿਆਨੀ ਵਾਲਾ ਪਲਾਜ਼ੋ, ਉੱਪਰ ਇਲਾਸਟਿਕ ਪਈ ਹੋਈ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਅਸੀਂ ਅੱਗੇ ਤੋਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾ ਕੇ ਲਿਆਈਏ। ਇਹ ਹੈ ਜੀ ਅਗਲਾ design, colour design same, colour ਅਲੱਗ ਹੋ ਗਿਆ ਹੁਣ। ਇਹ ਪਿੰਕ ਕਲਰ ਦੇ ਵਿੱਚ ਆ ਗਿਆ। ਇਸ ਉੱਤੇ ਵੀ ਗਲੇ ਤੇ ਕੰਮ ਹੋਇਆ ਹੈ, ਬਟਨ ਲੱਗੇ ਹੋਏ ਆ, ਟਾਈ ਪੱਟੀ। ਇਸ ਤਰ੍ਹਾਂ ਦੀਆਂ ਰਹਿਣਗੀਆਂ ਬਾਹਾਂ। ਇਹ ਰਹੂਗੀਆਂ ਜੀ ਪੱਦਰਾਂ। ਇਸ ਤਰ੍ਹਾਂ ਦਾ ਰਹੇਗਾ ਜੀ ਪ੍ਰੋਪਰ ਮਿੱਡੀ ਸੂਟ, ਤੁਹਾਨੂੰ ਦਿਖਾਉਂਦੇ ਆ। ਇਸ ਤਰ੍ਹਾਂ ਦਾ ਡਿਜ਼ਾਈਨ ਬਹੁਤ ਪਿਆਰਾ। ਇਹ ਰਹੇਗਾ ਜੀ ਬੈਕ, ਇਹ ਰਹੇਗਾ ਨਾਲ ਪ੍ਰੋਪਰ ਲੈਂਥ ਦੇ ਵਿੱਚ ਤੁਹਾਨੂੰ ਪਲਾਜ਼ੋ। ਸਾਡੀ ਸ਼ਾਪ ਦਾ ਨਾਮ ਹੈ ਜੀ ASP cloth store, ਜੋ ਕਿ ਦਸੂਹਾ ਤੋਂ ਸੰਸਾਰਪੁਰ ਰੋਡ ਤੇ ਹੈ। ਸਾਡੀ ਸ਼ਾਪ ਤੇ ਜੀ ਤੁਹਾਨੂੰ ਹਰੇਕ ਤਰ੍ਹਾਂ ਦੇ ਨਾਈਟ ਸੂਟ ਜਿਹੜੇ ਆ, ਮਿੱਡੀ ਸੂਟ, ਸ਼ਰਾਰੇ, ਪਲਾਜ਼ੋ ਸੂਟ, ਹਰੇਕ ਚੀਜ਼ ਅਵੇਲੇਬਲ ਹੈ ਜੀ। ਹਰੇਕ ਚੀਜ਼ ਮਿਲੂਗੀ ਤੁਹਾਨੂੰ। ਇਹ ਰਹਿਣਗੇ ਜੀ ਸਾਰੇ ਕਲਰ ਚਾਰਟ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।